ਲਓ ਜੀ ਬਈ, ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰਦੇ ਹੋਏ ਸਰਦਾਰ ਹਰਪਾਲ ਸਿੰਘ ਡੀਪੀ, ਉਹਨਾਂ ਦੇ ਨਾਲ ਸਰਦਾਰ ਗੁਰਜੰਟ ਸਿੰਘ ਜੀ। ਸੀਨੀਅਰ ਪਲੇਅਰ ਨੇ ਇਹ ਸਾਰੇ ਪੁਰਾਣੇ। ਖੇਡਾਂ ਵਤਨ ਪੰਜਾਬ ਦੀਆਂ ਸਾਰੇ ਹੀ ਉਮਰ ਵਰਗ ਦੇ ਮੈਚ ਹੁੰਦੇ ਨੇ। 31 ਤੋਂ 40 ਵਾਲੇ ਆ ਇਹ, 31 ਤੋਂ 40 ਸਾਲ ਉਮਰ ਵਰਗ। ਲਓ ਜੀ, ਗਰੁੱਪ ਫੋਟੋ ਹੋ ਚੁੱਕੀ ਹੈ। 31 ਤੋਂ 40 ਸਾਲ ਉਮਰ ਵਰਗ ਦੇ ਲੜਕਿਆਂ ਦਾ ਮੈਚ ਹੈ।
ਕੈਪਟਨ ਜੱਜਲ। ਹਾਂਜੀ। ਹਾਂ ਬੇਟਾ, ਦੇਖੋ, ਬੋਲਿਓ। ਹਾਂਜੀ।
ਫਟਾਫਟ ਗਰਾਊਂਡ 'ਚ ਆਓ ਵੀ ਤੁਹਾਡੀ
ਤੇਲ ਆ ਗਿਆ ਬੇਟਾ ਜੀ। ਟਾਸ ਜੇਤੂ ਚੱਠੇ ਵਾਲਾ।
ਟਾਸ ਜੇਤੂ ਸੌਰੀ, ਚੱਠੇਵਾਲਾ।
ਚੱਠੇਵਾਲਾ choice running.
Choice defence. ਲਓ ਜੀ, ਟਾਸ ਹੋ ਚੁੱਕੀ ਹੈ, ਜੱਜਲ ਵਰਸਸ ਚੱਠੇਵਾਲਾ ਤੇ ਚੱਠੇਵਾਲਾ ਟਾਸ ਵਿਨ, ਚੁਆਇਸ ਡਿਫੈਂਸ, ਯਾਨੀ ਕਿ ਰਨਿੰਗ। ਲਓ ਜੀ, ਮੈਚ ਸ਼ੁਰੂ ਹੋਣ ਲੱਗਿਆ ਹੈ। ਮੈਚ ਰੈਫਰੀ ਨੇ ਸਰਦਾਰ ਰਣਜੀਤ ਸਿੰਘ ਤੇ ਮੈਚ ਦੇ ਅੰਪਾਇਰ ਉਧਰ ਸਰਦਾਰ ਸੁਖਬੀਰ ਸਿੰਘ ਤੇ ਇੱਧਰ ਹੈ ਦੂਸਰੀ ਸਾਈਡ ਰਾਜ ਬਾਦਸ਼ਾਹ।
ਇਹ ਛੋਟੂ ਤੇਜ਼ ਕਰੋ, ਜਾਓ ਪਰੇ। 10 ਕਿਲੋਮੀਟਰ ਚੱਲ ਰਹੀ ਹੈ।
ਮੈਚ ਹੋ ਚੁੱਕਿਆ ਸ਼ੁਰੂ। 31 ਤੋਂ 40 ਸਾਲ ਉਮਰ ਵਰਗ ਦਾ ਮੈਚ ਹੈ ਇਹ। ਖੇਡਾਂ ਵਤਨ ਪੰਜਾਬ ਦੀਆਂ ਦਾ ਟੂਰਨਾਮੈਂਟ ਚੱਲ ਰਿਹਾ। ਸੀਨੀਅਰ ਪਲੇਅਰ ਆ ਸਾਰੇ ਤੇ
ਪਹਿਲੇ ਬੰਦਰ ਵਰਸਸ ਜਗਾਰਾਮ ਤੀਰਥ।
ਜਲਾਲ ਅਟੈਕ ਕਰ ਰਿਹਾ। ਬਹੁਤ ਸੋਹਣਾ ਫੇਕ ਮੁੰਡੇ ਦਾ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਆਪਦੇ ਆਪਦੇ ਮੈਚ ਦੇਖ ਕੇ ਨਾ ਛੱਡਿਆ ਕਰੋ ਕਿਰਪਾ ਕਰਕੇ। ਆਪਾਂ ਸਪੋਰਟਸ ਨੂੰ ਬੜ੍ਹਾਵਾ ਦੇਣਾ ਹੈ ਤੇ ਉਹ ਤਾਂ ਹੀ ਉੱਪਰ ਚੁੱਕ ਸਕਦੇ ਹਾਂ ਸਪੋਰਟਸ ਨੂੰ, ਜੇ ਤੁਸੀਂ ਸਪੋਰਟਸ ਨਾਲ ਰਿਲੇਟਡ ਜਿੰਨੇ ਵੀ ਚੈਨਲ ਆ ਉਹਨਾਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋਗੇ। ਬਹੁਤ ਸੋਹਣਾ ਅਟੈਕ ਮਾਰਨ ਦੀ ਕੋਸ਼ਿਸ਼ ਸੀ, ਪਰ ਕਰਨ 8 ਨੰਬਰ ਕਿੱਟ ਦੇ ਵਿੱਚ ਖੇਡ ਰਿਹਾ।
ਕੋਈ ਟਰੈਕ ਤੇ ਨਹੀਂ ਜਾਣਾ, ਟਰੈਕ ਤੇ ਇਵੈਂਟ ਹੋ ਰਿਹਾ ਪੁੱਤ, ਇੱਧਰ ਆ ਜਾਓ। ਸਰਕਲ ਕਬੱਡੀ ਅੰਡਰ 17, ਨਸੀਬਪੁਰਾ ਕੋਲੇ ਵਰਸਸ ਜਗਾਰਾਮ ਤੀਰਥ।
ਫਸਟ ਟਰਨ ਚੱਲ ਰਹੀ ਹੈ।
ਖੇਡ ਮੈਦਾਨ 'ਚ ਪਹੁੰਚ ਚੁੱਕੇ ਹਾਂ ਤੇ ਅਫੀਸ਼ੀਅਲ ਸਾਹਿਬਾਨ ਨੂੰ ਬੇਨਤੀ ਹੈ ਕਿ ਟਾਸ ਕਰਵਾ ਕੇ ਇਹਨਾਂ ਦਾ ਜਲਦ ਤੋਂ ਜਲਦ ਮੈਚ ਸ਼ੁਰੂ ਕਰਵਾ ਦਿੱਤਾ ਜਾਵੇ। ਖੇਡ ਕਬੱਡੀ ਫੁਰਤੀ ਦੀ, ਤੰਤਰ ਨਾ ਝੋਟੇ ਦਾ, ਜੀਂਦ ਆਈ ਦੀ ਕੁਸ਼ਤੀ, ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ ਮੇਲਾ, ਬਣ ਕੇ ਦੇਖ ਮੇਲਣ ਮੇਲਾ ਯਾਰ।
ਹੈਲੋ, ਹੈਲੋ, ਹੈਲੋ। ਅਗਲਾ ਇਵੈਂਟ ਟਰੈਕ ਦੇ ਉੱਪਰ 200 ਮੀਟਰ ਹੋਣੀ ਹੈ। ਸਾਰੇ ਗਰੁੱਪਾਂ ਦੀ ਅੰਡਰ 14 ਤੋਂ ਲੈ ਕੇ 70 ਪਲੱਸ ਤੱਕ ਸਾਰੇ ਗਰੁੱਪਾਂ ਦੇ 200 ਮੀਟਰ ਦੀਆਂ ਅਗਲੀਆਂ ਹੀਟਾਂ ਹੋਣੀਆਂ।
ਬਹੁਤ ਸੋਹਣਾ ਟਾਈਮ ਲਾ ਰਿਹਾ ਮੁੰਡਾ ਇਸ ਉਮਰ ਦੇ ਵਿੱਚ, 31 ਤੋਂ 40 ਸਾਲ ਉਮਰ ਵਰਗ ਹੈ।
ਜਿਹੜੇ ਵੀ 200 ਮੀਟਰ ਦੇ ਖਿਡਾਰੀ ਪਹੁੰਚੇ ਆ, ਉਹ ਫਿਨਿਸ਼ਿੰਗ ਲਾਈਨ ਨੂੰ ਰਿਪੋਰਟ ਕਰੋ।
ਤੇ Kho kho ਗੇਮ ਐਸੀ ਹੈ, ਤੁਸੀਂ ਇਸ ਨੂੰ ਅਨਫਿਟ ਹੋ ਤਾਂ ਕਦੀ ਵੀ ਨਹੀਂ ਖੇਡ ਸਕਦੇ।
ਜਿੱਥੇ ਟਰੈਕ ਲੱਗਿਆ, ਜਿੱਥੇ ਸਾਈਡਾਂ ਸ਼ੀਟਾਂ ਜਮ੍ਹਾਂ ਹੁੰਦੀਆਂ, ਉੱਥੇ 200 ਮੀਟਰ ਦੇ ਸਾਰੇ ਖਿਡਾਰੀ ਰਿਪੋਰਟ ਕਰੋ।
ਸਟੈਮਿਨਾ, ਐਂਡੋਰੈਂਸ, ਐਜਿਲਿਟੀ ਤੇ ਫਲੈਕਸੀਬਿਲਟੀ ਸਭ ਕੁਝ ਕਾਊਂਟ ਹੁੰਦਾ ਹੈ।
ਕਿਆ ਬਾਤ ਹੈ, ਬਚ ਗਿਆ ਵੀ ਮੁੰਡਾ। ਥਾਪੀ ਮਾਰਨਾ ਇੱਕ ਚੈਲੰਜ ਹੁੰਦਾ ਹੈ ਅਪੀਲ ਤੋੜਨ ਦਾ। ਜਦੋਂ ਡਿਫੈਂਡਰ ਜਾਂ ਕਹਿ ਲਓ ਰਨਰ ਥਾਪੀ ਮਾਰਦਾ ਹੈ ਤਾਂ ਉਹ ਐਕਟਿਵ ਚੇਜ਼ਰ ਨੂੰ ਚੈਲੰਜ ਕਰਦਾ ਕਿ ਆ ਜਾ ਵੀ ਮਿੱਤਰਾ, ਟੱਚ ਨਹੀਂ ਲੱਗਿਆ। Kho kho ਪਹਿਲਾਂ ਵਾਲੀ ਗੇਮ ਨਹੀਂ ਰਹੀ ਹੁਣ। ਹੁਣ ਤਾਂ ਭਾਵੇਂ ਮਿੱਟੀ 'ਤੇ ਖੇਡ ਰਹੇ ਆ, ਪਰ ਮੈਟ 'ਤੇ ਹੋ ਗਈ ਹੈ ਗੇਮ। ਇਹਦੀ ਲੀਗ ਵੀ ਸ਼ੁਰੂ ਹੋ ਗਈ ਹੈ, ਓਲੰਪਿਕ ਦੇ ਲਈ ਡੈਮੋ ਵੀ ਜਾਣੀ ਹੈ, ਵਰਲਡ ਕੱਪ ਵੀ ਹੋਣਾ ਹੈ Kho kho ਦਾ। Kho kho ਕਾਫੀ ਉੱਪਰ ਜਾ ਰਹੀ ਹੈ, ਬੁਲੰਦੀਆਂ ਨੂੰ ਛੂਹ ਰਹੀ ਹੈ। ਬਹੁਤ ਸੋਹਣੀ ਗੇਮ ਹੈ। ਜਿਹੜਾ ਪਲੇਅਰ Kho kho ਖੇਡ ਗਿਆ, ਉਹ ਹਰ ਇੱਕ ਗੇਮ ਖੇਡ ਸਕਦਾ। ਪਹਿਲਾਂ ਵਾਲਾ ਮੁੰਡਾ ਲਗਭਗ 3 ਮਿੰਟ ਰਨਿੰਗ ਕਰਕੇ ਗਿਆ।
ਅੰਡਰ 17
ਸੈਂਟਰ ਕੱਟ, ਸਲਾਈਡ ਮਾਰੀ ਸੀ ਮੁੰਡੇ ਨੇ, ਬਟ ਸੈਂਟਰ ਦੇ ਵਿੱਚ ਟੱਚ ਵੱਜ ਗਿਆ ਸੀ ਉਹਦਾ, ਇਸ ਲਈ ਨਾਟ ਆਊਟ ਦਿੱਤਾ ਗਿਆ।
ਕੇਲੇ ਵਾਂਦਰ ਵਰਸਸ ਗੰਗਾਰਾਮ ਤੀਰਥ, ਦੋਵਾਂ ਟੀਮਾਂ ਦੇ ਦਰਮਿਆਨ ਫਸਵਾਂ ਮੁਕਾਬਲਾ।
ਇਹ ਮੁੰਡਾ ਛੋਟੀ ਏਜ ਦਾ ਖੇਡ ਰਿਹਾ, 9 ਨੰਬਰ। ਪਹਿਲਾਂ ਵੀ ਮੈਂ ਮੈਚ ਉਹ ਪਾਇਆ ਸੀ, ਜਿਹੜਾ ਡਿਸਟ੍ਰਿਕਟ ਲੈਵਲ ਦਾ ਫਾਈਨਲ ਮੈਚ ਸੀ, ਉਹਦੇ 'ਚ ਇਹ ਮੁੰਡਾ ਖੇਡਿਆ ਸੀ।
ਖੜੀ ਸਟਾਪਰ ਲਿਆ ਦੇ ਵਾਲੀ ਦਾ
ਇਕੱਲੇ ਨੇ ਹੀ ਚੱਠੇ ਵਾਲੀ ਟੀਮ ਨੂੰ ਜਿਤਾਇਆ ਸੀ। ਚੱਠੇ ਵਾਲੇ ਦੀ ਟੀਮ ਡਿਫੈਂਸ ਕਰ ਰਹੀ ਹੈ।
ਕੋਸ਼ਿਸ਼ ਜਾਰੀ, ਪਰ ਲੰਮੀ ਦੀ ਸ਼ੂਟ ਵੱਟੀ ਤੇ ਨੰਬਰ ਆਪਣੇ ਖਾਤੇ ਵਿੱਚ। ਚੱਲ ਵੀ ਚੁੰਬਰਾ।
ਡਾਇਰੈਕਸ਼ਨ 90 ਡਿਗਰੀ ਤੋਂ ਉੱਪਰ ਜਾ ਕੇ ਤੁਸੀਂ ਅਟੈਕ ਨਹੀਂ ਮਾਰ ਸਕਦੇ। ਬਹੁਤ ਸੋਹਣਾ ਪੋਲ, ਲੈਫਟ ਹੈਂਡ ਦਾ ਪੋਲ ਸੀ। ਖੱਬਾ ਪੋਲ ਬਹੁਤ ਘੱਟ ਮਾਰਦੇ ਨੇ।
ਲੱਗ ਰਹੀ ਹੈ ਤੇ ਟਰੈਕ ਦੇ ਵਿੱਚ ਕੋਈ ਨਹੀਂ ਹੋਇਆ, ਧਿਆਨ ਰੱਖੋ ਕਿ ਬੱਚੇ ਦੌੜ ਰਹੇ ਆ।
ਇਸ ਮੈਚ ਦੇ ਅੰਪਾਇਰ ਨੇ ਰਾਜ ਬਾਦਸ਼ਾਹ ਜੀ, ਖੱਬੇ ਹੱਥ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ ਤੁਸੀਂ। ਦੂਸਰੀ ਸਾਈਡ ਹੈ ਸਰਦਾਰ ਸੁਖਬੀਰ ਸਿੰਘ ਤੇ ਮੈਚ ਰੈਫਰੀ ਨੇ ਸਰਦਾਰ ਰਣਜੀਤ ਸਿੰਘ ਜੀ। ਬਹੁਤ ਸੋਹਣੀ ਰਨਿੰਗ ਕਰ ਰਿਹਾ ਮੁੰਡਾ। ਲਾਸਟ ਮਿੰਟ ਚੱਲ ਰਿਹਾ, ਦੋ ਟੱਚ ਵੱਜੇ ਨੇ ਹਾਲੇ ਤੱਕ। ਫਸਟ ਬੈਚ ਦਾ ਲਾਸਟ ਪਲੇਅਰ ਇਹ ਖੇਡ ਰਿਹਾ ਹੈ। ਅੱਧਾ ਮਿੰਟ ਬਾਕੀ ਮੈਚ ਦਾ। ਲਓ ਜੀ, ਟੱਚ ਲੱਗਿਆ, first batch out, second batch enter ਹੋ ਚੁੱਕਿਆ ਹੈ। ਇੱਕ ਟੱਚ ਹੋਰ ਅਗਰ ਮਾਰਦੇ ਨੇ ਤਾਂ ਸੋਹਣਾ ਮੈਚ ਹੋਊਗਾ। ਲੱਗ ਗਿਆ ਜੀ, ਬਿਲਕੁਲ ਟੱਚ ਲੱਗਿਆ। ਬਹੁਤ ਸੋਹਣੀ ਜੱਜਮੈਂਟ ਹੈ ਰਣਜੀਤ ਸਿੰਘ ਦੀ, ਆਊਟ ਦਿੱਤਾ। ਮੈਂ ਕਿਹਾ ਸੀ ਕਿ ਇੱਕ ਟੱਚ ਹੋਰ ਵੱਜਣਾ ਚਾਹੀਦਾ ਔਰ ਵੱਜ ਗਿਆ ਤੇ ਚਾਰ ਟੱਚ ਟੋਟਲ ਵੱਜ ਚੁੱਕੇ ਨੇ। ਟਾਈਮ ਹੋ ਚੁੱਕਿਆ, ਟਾਈਮ ਲਗਭਗ ਹੋ ਚੁੱਕਿਆ। ਲਓ ਜੀ, ਟਾਈਮ is over. ਚਾਰ ਟੱਚ ਮਾਰੇ ਨੇ ਜਲਾਲ ਨੇ ਚੱਠੇ ਵਾਲੇ ਦੇ। ਫਸਟ ਟਰਨ ਸਮਾਪਤ। ਲਓ ਜੀ, ਸੈਕੰਡ ਟਰਨ ਸ਼ੁਰੂ ਹੋ ਚੁੱਕੀ ਹੈ।
ਹੈਲੋ ਹੈਲੋ, ਜਿਹੜੇ ਐਥਲੀਟਸ ਦੀ ਪੋਜੀਸ਼ਨ ਆਈ ਹੈ ਲੌਂਗ ਜੰਪ ਦੇ ਵਿੱਚ ਅੰਡਰ 14, ਅੰਡਰ 17 ਲੜਕੇ, ਉਹ ਐਥਲੈਟਿਕਸ ਵਾਲੇ ਟੇਬਲ ਤੇ ਰਿਪੋਰਟ ਕਰੋ।
ਸੋਹਣਾ ਪੋਲ ਪਰ ਸੈਂਟਰ ਕੱਟ, ਇੰਨੀ ਦੂਰੋਂ ਵੀ ਦਿਖ ਰਿਹਾ ਮੈਨੂੰ ਸੈਂਟਰ ਕੱਟ ਸੀ।
ਐਥਲੀਟ ਦੀ ਪੋਜੀਸ਼ਨ ਆਈ ਹੈ ਅੰਡਰ 14, ਅੰਡਰ 17, ਉਹ ਐਥਲੈਟਿਕਸ ਵਾਲੇ ਟੇਬਲ ਤੇ ਰਿਪੋਰਟ ਕਰੋ।
ਜਲਾਲ ਰਨਿੰਗ ਕਰ ਰਿਹਾ ਹੁਣ। Good fake, good fake. ਓਏ ਗੁੱਡ ਸਲਾਈਡ ਮੁੰਡਿਆ, ਬਹੁਤ ਸੋਹਣਾ, ਦਿਲ ਖੁਸ਼ ਕੀਤਾ ਜੀ। ਲਵੀ ਨੇ ਮਾਰੀ ਸੀ ਸਲਾਈਡ, ਆ ਫੇਰ ਮਾਰੀ ਹੈ ਮੁੰਡੇ ਨੇ। ਥੋੜਾ ਜਿਹਾ ਦੂਰ ਰਹਿ ਗਿਆ, ਟੱਚ ਨਹੀਂ ਲੱਗਿਆ। ਇੱਕ ਟੱਚ ਲੱਗ ਚੁੱਕਿਆ ਪਹਿਲੇ ਹੀ ਮਿੰਟ ਦੇ ਵਿੱਚ। 35-40 ਸੈਕਿੰਡ ਰਨਿੰਗ ਕਰਕੇ ਗਿਆ ਮੁੰਡਾ।
Kho kho game ਬਹੁਤ ਤਗੜੀ ਗੇਮ ਹੈ, ਜਣੇ ਖਣੇ ਦੇ ਵੱਸ ਦਾ ਰੋਗ ਨਹੀਂ ਹੈਗਾ ਇਹ ਖੇਡਣਾ। ਬਾਕੀ ਹਰ ਕੋਈ ਖੇਡ ਖੇਡ ਸਕਦਾ, ਪਰ Kho kho ਨਹੀਂ ਕੋਈ ਖੇਡ ਸਕਦਾ। ਇੱਕ ਤਾਂ ਟੈਕਨੀਕਲ ਬਹੁਤ ਹੈ, ਫਾਉਲ ਬਹੁਤ ਹੈ ਤੇ ਬਾਕੀ ਸਰੀਰ ਦੇ ਵਿੱਚ ਜਾਨ ਬੜੀ ਚਾਹੀਦੀ ਹੈ, ਸਟੈਮਿਨੇ ਦੀ ਗੇਮ ਹੈ। ਚੱਠੇ ਵਾਲਾ ਕਰ ਰਿਹਾ ਅਟੈਕ,
ਹੈਲੋ
ਫਸਟ ਦਾ ਅਟੈਕ, ਸਲਾਈਡ ਮਾਰੀ ਹੈ ਮੁੰਡੇ ਨੇ ਤੇ ਪੁਆਇੰਟ ਮਿਲਿਆ।
ਲੌਂਗ ਜੰਪ ਅੰਡਰ 21 ਸਾਲ
ਫਸਟ ਬੈਚ ਆਊਟ ਹੋ ਚੁੱਕਿਆ ਜਲਾਲ ਦਾ।
ਜਿਹੜੇ ਵੀ ਲੌਂਗ ਜੰਪ ਲਈ ਹੋਈ ਤੇ ਆਏ ਹੋ, ਲੌਂਗ ਜੰਪ ਦੇ ਪਿੱਛੇ ਰਿਪੋਰਟ ਕਰੋ।
ਉਹ ਬਹੁਤ ਸੋਹਣੀ ਸਲਾਈਡ, ਸੈਂਟਰ ਕੱਟ ਮਾਰ ਗਿਆ ਸੀ ਮੁੰਡਾ ਜੋ ਸਲਾਈਡ ਮਾਰਨ ਲੱਗਿਆ, ਪੈਰ ਸੈਂਟਰ 'ਚ ਆ ਗਿਆ ਸੀ। ਡਾਇਰੈਕਸ਼ਨ ਦਾ ਫਾਉਲ, ਬਹੁਤ ਸੋਹਣੀ ਜੱਜਮੈਂਟ।
ਭਾਗੀ ਬੰਦਾ ਵਰਸੀ ਬਲਵੀਰ ਰੁਕੀ ਦੋਨੇ ਟੀਮਾਂ ਗਰਾਊਂਡ ਦੇ ਉੱਪਰ
ਓਏ ਕੀ ਬਾਤ ਹੈ, ਬਹੁਤ ਸੋਹਣੀ ਸਲਾਈਡ, ਪੁਆਇੰਟ ਮਿਲਿਆ ਮੁੰਡੇ ਨੂੰ।
ਚਾਰ ਟੱਚ ਵੱਜ ਚੁੱਕੇ ਨੇ, ਦੋਨੇ ਟੀਮਾਂ ਦੇ 4-4 ਪੁਆਇੰਟ ਹੋ ਗਏ। ਉਧਰੋਂ 4 ਮਿੰਟ ਦਾ ਸਮਾਂ ਵੀ ਹੋ ਗਿਆ, 3 ਮਿੰਟ ਬਾਕੀ ਹੈ ਇਸ ਟਰਨ ਦੇ। ਸਟੈਂਡਿੰਗ ਫੋਰ ਲਈ ਹੈ, ਫਾਉਲ ਸੀ, ਫਸਟ ਟੱਚ ਦਾ ਫਾਉਲ।
ਜਿੰਨੇ ਮੁੰਡੇ ਖੜੀ ਦੇ ਬਸ ਹੋਰ ਹੀ।
ਰਣਜੀਤ ਬਹੁਤ ਸੋਹਣੀ ਆਫੀਸ਼ੀਏਟਿੰਗ ਕਰਦਾ ਹੈ। ਡਿਸਟ੍ਰਿਕਟ ਦੇ ਮੈਚਾਂ ਦੇ ਵਿੱਚ ਵੀ ਮੈਂ ਦੇਖਿਆ ਸੀ ਰਣਜੀਤ ਨੂੰ, ਪਹਿਲਾਂ ਵੀ ਦੇਖਦਾ ਰਿਹਾ। ਹਰ ਕੋਈ ਚਾਹੁੰਦਾ ਹੈ ਕਿ ਰਣਜੀਤ ਨੂੰ ਤੇ ਰਾਜ ਬਾਦਸ਼ਾਹ ਨੂੰ ਮੈਚ ਤੇ ਲਗਾਇਆ ਜਾਵੇ, ਕਿਉਂਕਿ ਬਿਲਕੁਲ ਅਫੇਅਰ ਆਫੀਸ਼ੀਏਟਿੰਗ ਕਰਨ ਵਾਲੇ ਇਨਸਾਨ ਨੇ ਦੋਨੋਂ ਇਹ। ਵਧੀਆ ਲੱਗਦਾ ਜਦੋਂ ਗਿੱਟਾ ਟੱਚ, 5 ਟੱਚ ਵੱਜ ਚੁੱਕੇ ਆ। ਡਾਇਰੈਕਸ਼ਨ ਦਿੱਤੀ ਗਈ ਹੈ। ਸੈਂਟਰ ਕੱਟ ਉਹ ਲੱਗਿਆ, ਓ ਯਾਰ ਟੱਚ ਲੱਗਿਆ ਜੀ, ਪੁਆਇੰਟ ਮਿਲਿਆ। ਲਾਸਟ ਮਿੰਟ ਚੱਲ ਰਿਹਾ। ਉਧਰ ਦੂਜੀ ਸਾਈਡ ਕਬੱਡੀ ਦਾ ਮੈਚ ਬਹੁਤ ਸੋਹਣਾ ਚੱਲ ਰਿਹਾ ਸਰਕਲ ਸਟਾਈਲ ਦਾ, ਉਧਰ ਵੀ ਜਾਂਦੇ ਹਾਂ ਅਸੀਂ, ਤੋਂ ਬਾਅਦ ਉਧਰ ਜਾਵਾਂਗੇ। ਫਿਲਹਾਲ Kho kho ਦਾ ਮਾਣੋ ਆਨੰਦ। 31 ਤੋਂ 40 ਸਾਲ ਉਮਰ ਵਰਗ ਦੇ ਇਹ ਖਿਡਾਰੀ ਖੇਡ ਰਹੇ ਨੇ। ਲਓ ਜੀ, ਹੁਣ ਟੱਚ ਵੱਜਿਆ, ਬਹੁਤ ਵਧੀਆ ਟੱਚ। ਥਰਡ ਬੈਚ ਦਾ ਇੱਕ ਟੱਚ ਹੋਰ ਲੱਗ ਚੁੱਕਿਆ ਹੈ। ਥਰਡ ਬੈਚ ਦਾ ਫਸਟ ਟੱਚ, ਮਤਲਬ ਕਿ 7 ਟੱਚ ਲੱਗ ਚੁੱਕੇ ਨੇ। 4-7 ਦਾ ਸਕੋਰ ਹੋ ਗਿਆ। ਲਓ ਜੀ, ਟਾਈਮ is over. 7-4 the score ਹੈ, 3 ਪੁਆਇੰਟ ਦੀ ਲੀਡ ਦੇ ਨਾਲ।
ਫੋਰਥ ਟਰਨ ਸ਼ੁਰੂ ਹੋਈ ਹੈ। ਥਰਡ ਟਰਨ ਮਿਸ ਹੋ ਗਈ ਸੀ ਕਿਉਂਕਿ ਮੈਂ ਕਬੱਡੀ ਦਾ ਮੈਚ ਕਵਰ ਕਰਨ ਚਲਿਆ ਗਿਆ ਸੀ। 7-9 ਦਾ ਸਕੋਰ ਆ, ਤੁਹਾਨੂੰ ਦੱਸ ਦਿਆਂ। ਚੱਠੇ ਵਾਲੇ ਦੇ ਪੁਆਇੰਟ 7 ਨੇ ਤੇ ਜਲਾਲ ਦੇ ਨੇ 9। ਚੱਠੇ ਵਾਲਾ ਚੇਜ਼ ਕਰ ਰਿਹਾ, 3 ਟੱਚ ਮਾਰ ਕੇ ਚੱਠਾ ਜਿੱਤਦਾ ਔਰ ਜੇਕਰ 2 ਟੱਚ ਮਾਰਦਾ ਤਾਂ ਇਹ ਮੈਚ ਟਾਈ ਰਹਿੰਦਾ। ਲਓ ਜੀ, ਇੱਕ ਟੱਚ ਤਾਂ ਵੱਜ ਗਿਆ, 8-9 ਦਾ ਸਕੋਰ ਹੋ ਗਿਆ। ਇੱਕ ਟੱਚ ਹੋਰ ਮਾਰ ਕੇ ਚੱਠੇ ਵਾਲਾ ਜਲਾਲ ਦਾ ਤਾਂ ਇਹ ਮੈਚ ਟਾਈ ਹੋ ਜਾਣਾ। ਜੇ 3 ਟੱਚ ਵੱਜਦੇ ਆ ਤਾਂ ਚੱਠੇ ਵਾਲਾ ਇਸ ਮੈਚ ਦੇ ਵਿੱਚ ਜੇਤੂ ਰਹੂ। ਬਹੁਤ ਸੋਹਣਾ ਟੱਚ ਯਾਰ, ਮੁੰਡਾ
ਟਰੈਕ ਨੂੰ ਕਲੀਅਰ ਰੱਖਿਆ ਜਾਵੇ ਜੀ, ਦੂਸਰੀ ਦੌੜ ਸ਼ੁਰੂ ਹੋ ਜਾ ਰਹੀ ਹੈ। ਜਿਹੜੇ ਵੀ ਖਿਡਾਰੀ ਟਰੈਕ ਨੂੰ ਕ੍ਰਾਸ ਕਰ ਰਹੇ ਹੈ, ਟਰੈਕ ਖਾਲੀ ਕਰੋ, ਟਰੈਕ 'ਤੇ ਕੋਈ ਵੀ ਨਾ ਹੋਵੇ।
ਆਸਾਨੀ ਜਿਹੇ ਨਾਲ ਟੱਚ ਲਵਾ ਗਿਆ, ਕਵਰ ਟੁੱਟ ਗਿਆ ਸੀ।
ਟਰੈਕ ਖਾਲੀ ਕਰੋ ਜੀ, ਦੂਸਰੀ ਮਿੰਟ ਸ਼ੁਰੂ ਹੋ ਜਾ ਰਹੀ ਹੈ।
ਬਹੁਤ ਵਧੀਆ ਜੱਜਮੈਂਟ ਰਣਜੀਤ ਵੱਲੋਂ ਡਾਇਰੈਕਸ਼ਨ ਦਿੱਤੀ ਗਈ ਸੀ। ਫੋਰਥ ਟਰਨ ਚੱਲ ਰਹੀ ਹੈ। ਆਹ ਟੱਚ ਮਾਰ ਕੇ ਬਹੁਤ ਸੋਹਣੀ ਖੋਹ ਮੁੰਡੇ ਨੇ ਬੈਕ ਦਿੱਤੀ ਹੈ।
ਟਰੈਕ ਖਾਲੀ ਕਰੋ ਜੀ, ਦੂਸਰੀ ਮਿੰਟ ਸ਼ੁਰੂ ਹੋ ਜਾ ਰਹੀ ਹੈ।
ਮੈਚ ਟਾਈ ਆ, 9-9 ਦਾ ਸਕੋਰ ਹੈ। ਇੱਕੋ ਟੱਚ ਮਾਰ ਕੇ ਮੈਚ ਜਿੱਤਦੀ ਹੈ ਚੱਠੇ ਵਾਲੇ ਦੀ ਟੀਮ।
ਜਿਹੜਾ ਵੀ ਅਫੀਸ਼ੀਅਲ ਦੀ ਐਥਲੈਟਿਕਸ ਦੇ ਵਿੱਚ ਡਿਊਟੀ ਹੈ, ਕਿਰਪਾ ਕਰਕੇ ਟਰੈਕ ਨੂੰ ਕਲੀਅਰ ਕਰੋ ਜਿਹੜੀ ਹੀਟ ਹੈ ਉਹ ਆ ਰਹੀ ਹੈ।
ਸਰਦਾਰ ਗੁਰਜੰਟ ਸਿੰਘ ਜੀ ਖੜੇ ਨੇ ਬਿਲਕੁਲ ਰਿਲੈਕਸ। ਗੁਰਜੰਟ ਸਰ ਖੜੇ ਆ ਬਿਲਕੁਲ ਰਿਲੈਕਸ, ਪਤਾ ਉਹਨਾਂ ਨੂੰ ਕਿ ਅਸੀਂ ਬੜੇ ਆਸਾਨੀ ਨਾਲ ਮੈਚ ਜਿੱਤ ਜਾਣਾ। ਬਹੁਤ ਲੰਬੇ ਸਮੇਂ ਤੋਂ Kho kho ਨਾਲ ਜੁੜੇ ਹੋਏ ਨੇ, ਬਹੁਤ ਵੱਡੀ ਦੇਣ ਆ Bathinda ਏ ਜ਼ਿਲ੍ਹੇ ਨੂੰ ਇਹਨਾਂ ਦੀ। ਲਓ ਜੀ, ਮੈਚ ਜਿੱਤ ਚੁੱਕੇ ਨੇ। 3 ਟੱਚ ਚਾਹੀਦੇ ਸੀ ਜਿੱਤਣ ਦੇ ਲਈ, 4 ਟੱਚ ਮਾਰ ਚੁੱਕੇ ਨੇ। ਲਓ ਜੀ, ਇੱਥੇ ਹੀ ਮੈਂ ਮੈਚ ਸਮਾਪਤ ਕਰਦਾ ਕਿਉਂਕਿ ਚੱਠੇ ਵਾਲਾ ਇਸ ਮੈਚ ਦੇ ਵਿੱਚ ਜੇਤੂ ਰਿਹਾ। ਹੁਣ ਇਸ ਤੋਂ ਬਾਅਦ ਕਬੱਡੀ ਦੀ ਕਵਰੇਜ ਕਰਾਂਗੇ ਆਪਾਂ।